ਉਹ ਜੀ ਹਿੰਦੂ ਸਿੱਖ ਤਾਂ ਕਦੀ ਲੜ ਨਹੀਂ ਸਕਦਾ। ਇੱਕ ਮਾਂ ਦੇ ਦੋ ਪੁੱਤ ਹੈ, ਵੱਡਾ ਭਰਾ ਸਾਡਾ ਸਿੱਖ ਹੈਗਾ, ਛੋਟੇ ਅਸੀਂ ਹਿੰਦੂ ਹੈਗੇ ਆ। ਹੈਂ, ਠੀਕ ਹੈ ਜੀ, ਤੇ ਆਹ ਤਾਂ ਕੋਈ ਕੁਐਸਚਨ ਹੀ ਨਹੀਂ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਵੀ ਬੰਦੀ ਸਿੰਘ ਛੱਡੇ ਜਾਣੇ ਚਾਹੀਦੇ ਹੈਗੇ ਆ, ਉਹ ਆਪਣੇ ਰਾਜੀ ਖੁਸ਼ੀ ਆਪਣੇ ਘਰਾਂ 'ਚ ਆਉਣ, ਆਪਣੇ ਪਰਿਵਾਰ ਵਿੱਚ ਆਉਣ ਤੇ ਸਾਡੇ ਪੰਜਾਬ ਦੀ ਆ ਕੇ ਤਰੱਕੀ ਕਰਨ। ਸਾਨੂੰ ਨਾ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਨਾ ਸਾਨੂੰ ਇੱਕ ਲੜਾਕਾ ਵੀ ਆਹ ਤਾਂ ਹਮੇਸ਼ਾ ਹੀ ਜੀ ਧਰਨੇ, ਪ੍ਰਦਰਸ਼ਨ, ਆਹ ਲੜਾਕੇ ਨੇ, ਇਹਨਾਂ ਨੂੰ ਲੜਨ ਤੋਂ ਇਲਾਵਾ ਕੋਈ ਕੰਮ ਨਹੀਂ। ਸਿਰਫ ਆਹ ਸਾਡੀ ਛਵੀ ਪੰਜਾਬੀਆਂ ਦੀ ਸਾਡੀ ਪੂਰੇ ਦੇਸ਼ ਦੇ ਵਿੱਚ ਬਣਾ ਰਹੇ ਆ ਵੀ ਲੋ ਜੀ, ਅਸੀਂ ਆਹ ਬੈਰੀਕੇਡ ਲਗਾ ਕੇ ਰੋਕਤਾ, ਵੀ ਅਸੀਂ ਉੱਥੇ ਕੋਈ ਦਾ ਕੋਈ ਸਿਰ ਪਾੜਨ ਜਾਣਾ ਹੈਗਾ। ਅਸੀਂ ਤਾਂ ਹੱਥ ਜੋੜ ਕੇ ਮੋਦੀ ਸਾਹਿਬ ਨੂੰ ਭਾਰਤ ਦਾ ਕਾਨੂੰਨ ਦੇ ਮੁਤਾਬਿਕ ਜੋ ਸਾਡਾ ਬਣਦਾ ਹੱਕ ਹੈ, ਉਹ ਅਸੀਂ ਮੰਗਣ ਵਾਸਤੇ ਉਹਨਾਂ ਨੂੰ ਕਹਿਣਾ ਹੈ। ਇਹਨਾਂ ਨੇ ਸਾਨੂੰ ਬਣਾਤਾ ਜੀ, ਲੋ ਜੀ ਵੀ ਇਹਨਾਂ ਦਾ ਪੰਜਾਬੀਆਂ ਦਾ ਤਾਂ ਕੰਮ ਹੀ ਲੜਨ ਦਾ ਹੋ ਗਿਆ ਜੀ। ਸੋ ਆਹ ਬਿਲਕੁਲ ਗਲਤ ਹੈ। ਅਸੀਂ ਆਹ ਮੈਸੇਜ ਆ ਸਾਰੇ ਆ ਹਿੰਦੂ ਭਾਈਚਾਰਾ ਮੇਰੇ ਨਾਲ ਖੜਾ ਹੈ, ਸਨਾਤਨ ਭਾਈਚਾਰਾ ਨਾਲ ਖੜਾ ਹੈਗਾ। ਉਹ ਆਹੀ ਹੈ ਨਾ ਇੱਕ ਖੂਬਸੂਰਤ ਆਪਣਾ ਮੈਸੇਜ ਦੇਣ ਵਾਸਤੇ ਅਸੀਂ ਨਾਲ ਲੱਗੇ ਹੈਗੇ ਵੀ ਅਸੀਂ ਸਭ ਇੱਕ ਹੈ। ਤੇ ਆ ਸਾਨੂੰ ਲੜਾਣਾ ਤਾਂ ਆ ਭੁੱਲ ਹੀ ਜਾਣ ਨਾ ਜੀ, ਅਸੀਂ ਮਿਲ ਕੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਵਾਂਗੇ। ਭੇਦਭਾਵ ਹੈਗਾ ਤੇ ਆਹ ਸਾਡੇ ਪੰਜਾਬੀਆਂ ਨੂੰ ਸੈਂਟਰ ਦੀਆਂ, ਅਸੀਂ ਪਿਛਲੇ 35-40 ਸਾਲ ਤੋਂ ਦੇਖ ਰਹੇ ਹਾਂ, ਸੈਂਟਰ ਦੀ ਸਰਕਾਰਾਂ ਪੰਜਾਬ ਨੂੰ ਇੱਕ ਹੁੰਦਾ ਨਾ ਸੈਕੰਡ ਚਾਈਲਡ, ਕੀ ਕਹਿੰਦੇ ਉਹਨੂੰ, ਮਤਵੰਨਾ ਪੁੱਤਰ, ਮਤਰੇਈ ਮਾਂ ਵਰਗਾ ਜਾਂ ਇਸ ਤਰ੍ਹਾਂ ਦਾ, ਮਤਲਬ ਕਿ ਸਾਡੇ ਨਾਲ ਨਾ, ਪੰਜਾਬੀਆਂ ਨਾਲ ਨਾ ਉਹ ਸਗਿਆਂ ਵਾਲਾ ਵਿਵਹਾਰ ਨਹੀਂ ਕਰਦੇ, ਉਹ ਮਤਰੇਆਂ ਵਾਲਾ ਵਿਵਹਾਰ ਕਰਦੇ ਆ।
ਬਿਲਕੁਲ, ਮਤਰੇਈ ਮਾਂ।
ਤੇ ਸਾਨੂੰ ਪੰਜਾਬ 'ਚ ਆਹ ਦੇਖੋ, ਮੋਦੀ ਸਾਹਿਬ ਹੁਣੀ ਆਏ ਸੀਗੇ, ਪੰਜਾਬ ਦਾ 20-25 ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਸਾਡੇ ਕਿਸਾਨ ਭਰਾਵਾਂ ਦਾ, ਤੇ ਦੇ ਕੇ ਕੀ ਗਏ? 1600 ਕਰੋੜ ਰੁਪਈਆ। ਤੇ ਇੱਕ ਪਾਸੇ ਤੇ ਆਹ ਜੋ ਪੰਜਾਬ ਦਾ ਹੁਣ 3.25 ਲੱਖ ਕਰੋੜ ਦਾ ਕਰਜ਼ ਹੋ ਗਿਆ, ਕੋਈ ਉਹਦੇ ਉੱਤੇ ਪੰਜਾਬ ਵਾਸਤੇ ਕੋਈ ਡਿਵੈਲਪਮੈਂਟ ਨਹੀਂ, ਕੋਈ ਫੰਡ ਨਹੀਂ, ਤੇ ਕਿਸ ਤਰ੍ਹਾਂ ਪੰਜਾਬ ਨੂੰ ਅਸੀਂ ਇਗਨੋਰ ਅਸੀਂ ਸਮਝ।